ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ, ਹਨਾ। ਤੇ ਸਾਰੇ ਭੈਣ ਭਰਾਵਾਂ ਨੂੰ ਭਾਦੋ ਮਹੀਨੇ ਦੀ ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਆਪਾਂ ਵੀ ਅੱਜ ਜਾਂਦੇ ਹਾਂ ਤਲੋਕੇ ਵਾਲਾ ਸਾਹਿਬ, ਹਨਾ, ਗੁਰਦੁਆਰਾ। ਤੇ ਅਸੀਂ ਜਾਂਦੇ ਹਾਂ, ਮੈਂ, ਅਮਨ ਤੇ ਮਨਕੀਰਤ। ਤੇ ਤੁਹਾਨੂੰ ਨਾਲ ਦੀ ਨਾਲ ਵੀਡੀਓ ਆਪਾਂ ਉੱਥੇ ਨਾਲ ਦੀ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਫੇਰ ਮਿਲਦੇ। ਪਹੁੰਚ ਗਏ ਅਸੀਂ ਬੱਸ ਸਟੈਂਡ। ਤੇ ਆਹ ਮਾਂ ਪੁੱਤ ਦੇਖੋ, ਇਹਨਾਂ ਦੀ ਟੌਰ। ਕੀਤੂ ਨੇ ਤਾਂ ਮੇਰੇ ਨਾਲ ਮੈਚਿੰਗ ਕਰੀ ਹੈ, ਮਨਕੀਰਤ ਨੇ ਨਾ। ਤੇ ਹੁਣ ਅਸੀਂ ਬੱਸ ਦਾ ਪਤਾ ਕਰਦੇ ਹਾਂ। ਤੇ ਆ ਗਏ ਜੀ ਬੱਸ ਸਟੈਂਡ ਆਪਾਂ, ਤੇ ਆਪਾਂ ਜਾਂਦੇ ਤਲੋਕੇ ਵਾਲਾ ਸਾਹਿਬ। ਆਹ ਬੱਸ ਜਾਊਗੀ। ਆਪਾਂ ਪਹੁੰਚ ਗਏ ਤਲੋਕੇ ਵਾਲਾ ਸਾਹਿਬ ਬੱਸ ਸਟੈਂਡ ਤੇ। ਤੇ ਹੁਣ ਅੱਗੇ ਤੁਰ ਕੇ ਜਾਣਾ ਪਊਗਾ, ਹਨਾ। ਕਹਿੰਦੇ ਵੀ ਕੋਈ ਸਾਧਨ ਨਹੀਂ ਜਾਂਦਾ, ਤੁਰੇ ਜਾਂਦੇ ਹਾਂ ਅਸੀਂ। ਤੇ ਅੱਜ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ, ਹਨਾ, ਵੀ ਵਧੀਆ ਬਲੌਗ ਅੱਜ ਤਾਂ, ਹਨਾ, ਹੋ ਗਿਆ। ਚਲੋ ਸੰਗਰਾਂਦ ਦਾ ਕਰਕੇ ਵਾਹਿਗੁਰੂ, ਹਨਾ, ਕਰਮ ਵਾਲੀ ਜਗ੍ਹਾ ਹੈ ਜਿੱਥੇ ਮੱਥਾ ਟੇਕਣ ਨੂੰ ਮਿਲਦਾ ਸੰਗਰਾਂਦ ਨੂੰ। ਤੇ ਤੁਰ ਕੇ ਜਾਣਾ ਇੱਥੋਂ, ਕਹਿੰਦੇ ਕਾਫੀ ਦੂਰ ਹੈ, ਤੁਰੇ ਜਾਂਦੇ ਆਪਾਂ। ਤੇ ਬਾਕੀ ਜੀ ਅੱਜ ਵਾਲੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ, ਹਨਾ। ਕਰਿਓ ਜੀ ਸਾਰੇ ਭੈਣ ਭਰਾ ਤਲੋਕੇ ਵਾਲੇ ਸਾਹਿਬ ਗੁਰਦੁਆਰਾ ਸਾਹਿਬ ਦੇ। ਤੇ ਚਲੋ ਦਿਖਾਉਣੇ ਆ ਜੀ ਮਨਕੀਰਤ ਤੁਹਾਨੂੰ। ਜੀ ਅਮਨ ਅੱਜ ਆਹ ਸੂਟ ਪਾ ਕੇ ਆਈ ਹੈ, ਕਹਿੰਦੀ ਮੈਂ ਚਿੜੀਆਂ ਵਾਲਾ ਸੂਟ ਪਾਉਂਗੀ। ਮੈਂ ਕਿਹਾ ਪਾ ਲਾ, ਸੋਹਣਾ ਲੱਗਦਾ ਚਿੜੀਆਂ ਵਾਲਾ ਸੂਟ। ਤੇ ਮਨਕੀਰਤ ਆਪਣਾ ਹੋਰ ਟੱਪ ਗਿਆ ਅੱਗੇ, ਉਹਨੂੰ ਬਾਹਲੀ ਜਲਦੀ ਹੈ ਜਾਣ ਦੀ। ਸੋਹਣਾ ਲੱਗਦਾ ਚਿੜੀਆਂ ਵਾਲਾ ਸੂਟ। ਤੇ ਦੇਖੋ ਜੀ ਹਰਿਆਲੀ, ਕਿੱਡੀ ਸੋਹਣੀ ਹਰਿਆਲੀ ਹੈ, ਹਨਾ, ਬਹੁਤ ਵਧੀਆ। ਨਰਮੇ ਬਹੁਤ ਸੋਹਣੇ ਇੱਥੇ। ਤੇ ਲਓ ਜੀ, ਦੇਖੋ ਜੀ ਤਲੋਕੇ ਵਾਲਾ ਪਿੰਡ। ਬਸ ਆਪਾਂ ਨੂੰ ਮਤਲਬ ਨੇੜੇ ਹੀ ਪੈ ਜਾਂਦਾ, ਹਨਾ। ਜਿਵੇਂ ਕਿ ਕਾਲਿਆਂ ਵਾਲੀ, ਕਾਲਿਆਂ ਵਾਲੀ ਤੋਂ ਇੱਕ ਪਿੰਡ ਆਉਂਦਾ ਤਾਰੂਆਣਾ, ਤਾਰੂਆਣਾ ਤੋਂ ਅੱਗੇ ਤਲੋਕੇ ਵਾਲਾ, ਤੇ ਬਸ ਇੱਕ ਪਿੰਡ ਆਉਂਦਾ ਸੰਨ ਚ। ਮੰਨ ਕੇ ਚੱਲੋ ਵੀ 10 ਕੁ ਕਿਲੋਮੀਟਰ ਹੀ ਪੈਂਦਾ ਹੋਣਾ ਇੱਥੋਂ, ਜ਼ਿਆਦਾ ਤਾਂ ਹੈ ਨਹੀਂ। ਲਓ ਜੀ, ਆਪਾਂ ਪਹੁੰਚ ਗਏ ਤਲੋਕੇ ਵਾਲਾ ਸਾਹਿਬ ਗੁਰਦੁਆਰਾ, ਨਿਰਮਲ ਸਰ ਸਾਹਿਬ ਗੁਰਦੁਆਰਾ, ਨਿਰਮਲ ਸਰ ਸਾਹਿਬ ਤਲੋਕੇ ਵਾਲਾ।
ਜਿਨਾ ਇਕ ਮਨ ਏਕ ਚਿਤ ਧਿਆਇਆ, ਸਤਿਗੁਰ ਸੋ ਚਿਤ ਲਾਏ। ਤਿਨ ਕੀ ਦੁਖ ਭੁਖ ਹਉਮੈ ਵੱਡਾ ਰੋਗ ਗਿਆ, ਨਿਰਦੁਖ ਭਇ ਭਏ ਲਿਵ ਲਾਏ। ਗੁਣ ਗਾਵੈ ਗੁਣ ਉਚਰੈ, ਗੁਰ ਮੈਂ ਕਮਾਏ, ਗੁਰ ਦੇ ਨ ਜਾਵੈ।
ਸਤਿ ਸ੍ਰੀ ਅਕਾਲ।
ਆਪੇ ਆਪ ਵਰਤੈ ਕਰਦਾ, ਜੋ ਭਾਵੈ ਸੋ ਨਾਇ ਲਾਇਆ। ਜਨ ਨਾਨਕ ਨਾਉ ਲਏ ਤਾਂ ਜੀਵੈ, ਬਿਨ ਨਾਵੈ ਖਿਨ ਮਰ ਜਾਇਆ। ਮਨ ਅੰਦਰ ਹਉਮੈ ਰੋਗ, ਬ੍ਰਹਮ ਬੋਲੇ ਹਉਮੈ ਸਾਕਤ ਦੁਰਜਨਾ। ਨਾਨਕ ਰੂਹ ਗਵਾਏ, ਮਿਲ ਸਤਿਗੁਰ ਸਾਧੂ ਸੁਜਣਾ। ਗੁਰਮਤਿ ਹਰ ਹਰ ਬੋਲੇ, ਨ ਲੱਭਈ ਸਭ ਦੇਖਿਆ ਜਗਤ ਮੈਂ ਡੋਲੇ। ਗੁਰ ਸਤਿਗੁਰ ਨਾਮ ਦ੍ਰਿੜਾਇਆ, ਮਨ ਅੰਦਰ ਨ ਕਾਹੂ ਡੋਲੇ। ਜਨ ਨਾਨਕ ਹਰਿ ਕਾ ਦਾਸ ਹੈ, ਗੁਰ ਸਤਿਗੁਰ ਕੇ ਗੁਣ ਬੋਲੇ।
ਚਲੋ ਜੀ।
ਆਹ ਗੱਲ ਬੜੀ ਨੁਕਤੇ ਦੀ ਹੈ। ਪੁੱਤਰ ਜਮਾਈ ਨਾਲ ਪੀਏ ਨਾ ਸ਼ਰਾਬ ਇਕੱਠੇ, ਹੋਵੇ ਮੁਟਿਆਰ ਬੇਟੀ ਹੱਥ ਚ ਚਲਾਈਏ ਨਾ। ਦੁਨੀਆ ਦੇ ਮੋਹੀ ਡੰਗ ਮਾਰਦੀ ਆ ਸਿੱਧੂ ਜੱਟਾ, ਉਹ ਕਰਕੇ ਗਲਤ ਕੰਮ ਲੋਕਾਂ ਨੂੰ ਹਸਾਈਏ।
ਹਾਂਜੀ। ਲੈਣਾ ਇੱਥੋਂ ਨਹੀਂ ਕੁਛ? ਕੀ ਲੈਣਾ ਪੁੱਤ? ਕਿੰਨੇ ਦਾ ਆਂਟੀ? 300 ਦਾ? 300 ਦਾ। ਨਹੀਂ ਤੂੰ ਆ ਦੇਖ ਓਏ। ਉਹਨਾਂ ਨੂੰ ਮਹਿੰਗੀ, ਇੰਨੀ ਮਹਿੰਗਾਈ ਹੋਈ ਪਈ ਹੈ, ਬਾਹਲੀ ਮਹਿੰਗਾਈ ਹੈ।
ਅਮਨ, ਮੈਂ ਚੂੜੀਆਂ ਪਵਾਉਣੀਆਂ ਇੱਧਰਲੇ ਹੱਥ 'ਚ, ਦੋ ਹੀ ਰਹਿ ਗਈਆਂ। ਕਿਹੜੇ ਰੰਗ ਦੀ ਪਵਾਵਾਂ ਚੂੜੀ ਜੀ? ਹੁਣ ਪੀਂਦੇ ਆਪਾਂ ਜੂਸ ਗੰਨੇ ਦਾ। ਅਮਨ ਤਾਂ ਥੱਕ ਗਈ, ਥੱਕ ਗਈ। ਕੀਤੂ ਲੈ ਲਈ ਆਪਦੀ ਪਸੰਦ ਦੀ ਖੇਡ। ਲਓ ਜੀ, ਅਸੀਂ 10-10 ਰੁਪਏ ਦਾ ਸਮਾਨ ਲਿਆ ਮੈਂ ਤੇ ਅਮਨ।
ਮੈਂ 200 ਲਾਏ।
ਤੂੰ ਵੱਧ ਲਾਤੇ ਸਾਰਿਆਂ ਨੂੰ। ਲਓ ਜੀ, ਹੁਣ ਆਪਾਂ ਪੀਨੇ ਆ ਜੂਸ ਤੇ ਇੱਧਰ ਰਹਿ ਗਿਆ ਗੁਰਦੁਆਰਾ ਸਾਹਿਬ। ਹੁਣ ਆਪਾਂ ਘਰ ਨੂੰ ਪ੍ਰਸਥਾਨ ਕਰਦੇ ਜੀ। ਆਪਾਂ ਪੀ ਲਿਆ ਜੂਸ ਤੇ ਜੂਸ ਪੀ ਕੇ ਤੇ ਸਾਡੇ ਹਾਲ ਦੇਖ ਲਓ, ਇੰਨੀ ਕੁ ਜ਼ਿਆਦਾ ਗਰਮੀ ਹੈ, ਬੜੀ ਗਰਮੀ ਹੋਈ ਪਈ। ਤੇ ਹੁਣ ਆਪਾਂ ਘਰ ਨੂੰ ਕਰਦੇ ਹਾਂ ਪ੍ਰਸਥਾਨ ਤੇ ਵਾਪਸ ਆਈ ਜਾਂਦੇ ਆ ਜੀ। ਬਹੁਤ ਜ਼ਿਆਦਾ ਗਰਮੀ, ਇੰਨੀ ਕੁ ਗਰਮੀ ਹੋਈ ਪਈ ਹੈ, ਬੜੀ ਜ਼ਿਆਦਾ, ਕਿਉਂਕਿ ਟਾਈਮ 11:30 12 ਦਾ ਹੋ ਚੁੱਕਿਆ ਹੈਗਾ, ਦੁਪਹਿਰਾ ਜਮਾ ਸਿਖਰ। ਚਲੋ ਜੀ, ਮੈਂ ਤਾਂ ਇੰਨਾ ਕੁ ਸ਼ੁਕਰਗੁਜ਼ਾਰ ਬਣਾਉਣੀ ਆ ਵੀ ਐਤਕੀ ਮੇਰੇ ਕਰਮਾਂ 'ਚ ਹਨਾ ਤਲੋਕੇ ਵਾਲੇ ਗੁਰਦੁਆਰਾ ਸਾਹਿਬ ਆਉਣਾ ਲਿਖਿਆ ਸੀਗਾ ਹਨਾ, ਤੇ ਮੈਂ ਦਰਸ਼ਨ ਹੋ ਗਏ ਗੁਰੂ ਜੀ ਦੇ। ਤੇ ਬਾਕੀ ਐ ਹੁੰਦਾ ਹਨਾ ਵੀ ਕਰਮਾਂ ਬਿਨਾਂ ਤਾਂ ਕਿਤੇ ਜਾਇਆ ਵੀ ਨਹੀਂ ਜਾਂਦਾ, ਮੱਥੇ ਵੀ ਨਹੀਂ ਟਿਕਦੇ। ਮਨਕੀਰਤ ਦਿਖਾਉਣੇ ਆ ਤੁਹਾਨੂੰ ਮੂਹਰੇ ਮੂਹਰੇ। ਦੇਖੋ, ਹੁਣ ਤਾਂ ਛੇਤੀ ਆ ਉਹ ਆਜੂ ਹਨਾ ਬੱਸ ਸਟੈਂਡ ਤੇਰੇ ਵਾਸਤੇ ਹਨਾ। ਕੀਤੂ ਚਾਅ ਪੂਰਾ ਹੈ? ਤੇ ਸਾਡਾ ਹਾਲ ਦੇਖੋ ਗਰਮੀ ਨਾਲ।
ਬਸ ਬਸ। ਮੈਨੂੰ ਬਸ ਚਾਰ ਸੈੱਲ ਚਾਹੀਦੇ ਆ।
ਸੈੱਲ ਕਿੱਥੋਂ ਲਵਾਂਗੇ ਸੱਚ ਆਪਾਂ ਕਿ ਮੰਡੀਓਂ?
ਮੰਡਿਓ ਚਾਰ ਸੈੱਲ ਚਾਹੀਦੇ ਆ, ਮੈਂ ਦੂਜੀ ਰਿਮੋਟ
ਲੈ ਲਾਂਗੇ, ਲੈ ਲਾਂਗੇ।
ਮੈਂ ਦੂਜੀ ਰਿਮੋਟ ਕਾਰ ਵੀ ਚਲਾਉਂਗਾ।
ਲਓ ਜੀ, ਪਿੰਡ ਦੇਖੋ ਜੀ ਤਲੋਕੇ ਵਾਲਾ।
ਮੈਂ ਤਾਂ ਟੀਵੀ ਵਾਲੀ ਗੱਡੀ ਲੈ, ਜਿਹੜੀ ਟੀਵੀ ਤੇ ਵੀ ਪਾਉਂਦੀ ਹੁੰਦੀ।
ਖੇਡ ਲਿਆ ਕਰੀ ਹੁਣ ਆਪਦਾ, ਕਿਤੇ ਰੱਖ ਦੇ ਜਾ ਕੇ ਹਨਾ। ਠੀਕ
ਚਾਰ ਸੈੱਲ ਚਾਹੀਦੇ ਆ, ਦੂਜੀ ਰਿਮੋਟ ਕਾਰ ਵੀ ਚਲਾਉਂਗਾ।
ਠੀਕ ਹੈ, ਠੀਕ।
ਮੇਰੇ ਪੈਸੇ ਲਾ ਦੇ ਜਿਹੜੇ ਮੇਰੇ ਕੋਲ ਆ, ਮੈਂ ਜੋੜੀ ਜਾਇਆ ਕਰੂੰ, ਮੰਮੀ ਨੂੰ ਦੇਈ ਜਾਇਆ ਕਰੂੰ, ਮੰਮੀ ਪੈਸੇ ਲਾਈ ਚਲਿਆ ਕਰੂ
ਲਾਈ ਚੱਲਿਆ ਕਰੂੰ, ਮੰਮੀ ਨੂੰ ਦੇਈ ਜਾਇਆ ਕਰੂੰ, ਪੈਸੇ ਜੋੜੀ ਜਾਇਆ ਕਰੂੰ।
ਤੇ ਮੰਮੀ ਮੇਰੇ ਪੈਸੇ ਨਾਲ ਖਰਚ ਕਰੀ ਜਾਇਆ ਕਰੂ। ਵਧੀਆ।
ਲਓ ਜੀ, ਪਿੰਡ ਬਹੁਤ ਵਧੀਆ, ਤਲੋਕੇ ਵਾਲਾ ਪਿੰਡ ਬਹੁਤ ਸੋਹਣਾ। ਬਸ ਜੀ, ਹੁਣ ਅਸੀਂ ਬੱਸ ਦੀ ਵੇਟ ਕਰਾਂਗੇ ਜਾ ਕੇ ਤੇ ਪਿੰਡ ਪਹੁੰਚੀਏ ਫਟਾਫਟ।
ਬਸ ਥੋੜੀ।
ਲਓ ਜੀ, ਆਪਾਂ ਬੈਠ ਗਏ ਆ ਕੇ ਇੱਥੇ, ਬੱਸ ਦੀ ਵੇਟ ਕਰ ਰਹੇ ਹਾਂ। ਅਮਨ, ਕਿਵੇਂ ਹੈ, ਗਰਮੀ ਹੈ ਕਿ ਠੰਡ ਹੈ? ਤੇ ਬੱਸ ਦੀ ਵੇਟ ਕਰ ਰਹੇ ਹਾਂ ਜੀ, ਬੈਠੇ ਹਾਂ ਆਪਾਂ। ਬਾਹਲੀ ਗਰਮੀ ਹੈ ਨਜਾਇਜ਼, ਬਹੁਤ ਜ਼ਿਆਦਾ, ਠੰਡ ਹੀ ਨਹੀਂ ਹੋ ਰਹੀ ਹੈਗੀ।
ਬਾਬੇ ਦੇ ਮੱਥਾ ਟੇਕਿਆ।
ਮੱਥਾ ਟੇਕ ਆਏ ਹੋਰ ਸੰਗਰਾਂਦ ਦਾ।
ਹੁਣ ਨੀ ਕਹਿੰਦੇ ਗਰਮੀ।
ਲਓ ਜੀ, ਹੁਣ ਅਸੀਂ ਜਾਂਦੇ ਹਾਂ ਘਰੇ। ਜਮਾਂ ਦੁਪਹਿਰਾ ਹੋ ਗਿਆ ਇੱਕ ਖੜਾ। ਚਲੋ ਘਰੇ ਜਾ ਕੇ।
ਉਹ ਪਾਖੇ ਮੁੜੀ ਮੈਨੂੰ ਤਾਂ ਉਹ ਤਾਂ ਨਹੀਂ ਪਤਾ ਲੱਗਦੀ ਮੇਰੇ ਮੈਂ ਕਹਿੰਦੇ ਡੱਕਿਆ ਸੀ, ਪਤਾ ਹੈ ਡੱਕੀ ਕੀ ਕਹਿੰਦੇ ਸੁਣ ਲਾ ਜਾ ਕੇ।
ਫਿਰ ਮੈਨੂੰ ਬੁਲਾ ਲਿਆ, ਮੈਂ ਗੱਲੀ ਲੱਗ ਗਈ ਉਹਦੇ ਨਾਲ, ਬੱਸ ਆ ਗਈ, ਪਤਾ ਹੀ ਨਹੀਂ ਲੱਗਿਆ।
ਤੇ ਮੈਂ ਤੈਨੂੰ ਰਾਤ ਆਈ ਮਾਰ। ਇੱਧਰ ਚੱਲ।
ਇੱਧਰ ਕੀ? ਇੱਧਰ ਕੀ? ਕੀ ਕਹਿ ਸੀ?
ਆਉਣੀ ਆ ਜਾਨੀ ਆ।
ਹਾਂ ਹਾਂ, ਇਹ ਤਾਂ ਹੈਗਾ।
ਫਿਰ ਮੈਂ
ਫਿਰ ਮੈਂ ਵੱਧ ਆਉਣੀ ਉਹਦੇ ਨਾਲ, ਉਹ ਫਿਰ ਉਹਨਾਂ ਦੇ ਪਸ਼ੂਆਂ ਦਾ ਕੰਮ ਆਵੇ ਵੀ ਕਿੱਥੋਂ ਕੰਮ ਛੱਡ ਕੇ, ਅਸੀਂ ਹੁਣ ਵਿਹਲੇ ਆ।
ਨਹੀਂ, ਵਿਹਲੇ ਨਹੀਂ।
ਹਾਂ।
ਮੇਰੀ ਸਾਡੀ ਮੇਰੀ ਤੇ ਹਿੱਤ ਦੀ ਗੱਲ ਆ, ਅਸੀਂ ਗੇੜੇ ਲਾ ਹੀ।
ਹਾਂ ਸਹੀ ਹੈ। ਲਓ ਜੀ, ਆਪਾਂ ਲੈ ਕੇ ਕੱਪੜਿਆਂ ਦੀ ਤਹਿ ਲਾਉਣ ਤੇ ਟਾਈਮ ਹੋ ਗਿਆ ਜੀ 7:07।
ਬਾਬਾ ਉਹ ਸਟਾਰਟ ਕਿਦੋਂ ਦੀ ਕੀਤੀ ਆ? 27 ਮਿੰਟਾਂ ਦੀ ਬਣ ਗਈ।
ਕੋਈ ਨਹੀਂ ਪੁੱਤ, ਫਿਰ ਕੀ ਆ, ਤੇਰੀ ਮੰਮੀ ਤੇ ਮੈਂ ਗੱਲਾਂ ਕਰੀ ਜਾਂਦੀਆਂ ਸੀ ਕੋਈ। 7 ਵੱਜ ਗਏ ਜੀ ਤੇ ਆਪਾਂ ਲਾਉਣੇ ਕੱਪੜਿਆਂ ਦੀ ਤਹਿ। ਤੇ ਮੈਂ ਤੇ ਮਨਕੀਰਤ ਦਾ ਸਾਡਾ ਇੱਕ ਗੇੜਾ ਹੋਰ ਲੱਗ ਗਿਆ ਸੀਗਾ, ਪਰ ਅਸੀਂ ਵੀਡੀਓ ਨਹੀਂ ਬਣਾਈ ਹਨਾ, ਕਿਉਂਕਿ ਅਸੀਂ ਗਏ ਸੀ ਮਾਤਾ ਦੇ ਮੱਥਾ ਟੇਕਣ, ਕਿਉਂਕਿ ਦਿਨ ਹੈ ਸ਼ਨੀਵਾਰ ਤੇ ਤੁਹਾਨੂੰ ਪਤਾ ਹੈ ਨਾ ਵੀ ਮਾਤਾ ਦੀ ਜੋਤ ਵਗੈਰਾ ਵਿਚਾਰੀ ਦੀ ਲੱਗਦੀ ਨਹੀਂ ਹਨਾ। ਤੇ ਆਪ ਨੂੰ ਐ ਹੁੰਦਾ ਵੀ ਜਦੋਂ ਆਪਾਂ ਮਾਤਾ ਦੀ ਘਰੇ ਮੰਨਤਾ ਆਪਣੇ ਹਨਾ। ਤੇ ਫਿਰ ਮੈਂ ਤੇ ਮਨਕੀਰਤ ਆਏ ਸੀ ਮੱਥਾ ਟੇਕ ਕੇ ਮੰਦਿਰ 'ਚ। ਤੇ ਅੱਜ ਤਾਂ ਨਾ ਮਤਲਬ ਸਾਰਾ ਦਿਨ ਆਏ ਤੋਰਾ ਫੇਰਾ ਲੰਘ ਗਏ ਆ ਤੋਰੇ ਫੇਰੇ 'ਚ। ਤੇ ਅੱਜ ਤਾਂ ਅਸੀਂ ਭੂਆ ਭਤੀਜਾ ਥੱਕ ਗਏ ਜਮਾਂ ਹਨਾ ਕੀਤੂ।
ਹੂੰ।
ਤੇ ਅਮਨ ਰੋਟੀਆਂ ਬਣਾਈ ਜਾਂਦੀ, ਉਹ ਤਾਂ ਲੱਗ ਰਹੀ ਹੈ। ਤੇ ਕੰਮ ਵਿਚਾਰੀ ਨੇ ਇਹਨੇ ਆਪ ਨਹੀਂ ਕਰਿਆ ਸਾਰਾ, ਅਸੀਂ ਤਾਂ ਛੱਡ ਕੇ ਵਗ ਗਏ ਸੀਗੇ, ਕਿਉਂਕਿ ਮੈਂ ਕਿਹਾ ਚੱਲ ਜਾ ਆਈਏ ਹਨਾ ਆਪਾਂ ਕੀਤੂ, ਮੈਂ ਕਿਹਾ ਮੱਥਾ ਟੇਕ ਆਈਏ। ਤੇ ਅੱਜ ਆਪਾਂ ਮਾਤਾ ਦਾ ਵੀ ਮੰਦਿਰ 'ਚ ਮੱਥਾ ਟੇਕ ਕੇ ਆਏ ਤੇ ਆਪਾਂ ਤਲੋਕੇ ਵਾਲੇ ਗੁਰਦੁਆਰਾ ਵੀ ਜਾ ਆਏ ਤੇ ਕਿੰਨੇ ਕੰਮ ਹੋ ਗਏ ਅੱਜ। ਤੇ ਹੁਣ ਆਪਾਂ ਮੈਂ ਕਿਹਾ ਕੱਪੜਿਆਂ ਦੀ ਤਹਿ ਲਾਉਣ ਵਾਲੀ ਪਈ ਸੀਗੀ, ਚੱਲ ਮੈਂ ਕਿਹਾ ਕੱਪੜਿਆਂ ਦੀ ਆਪਾਂ ਲਾ ਦਈਏ ਤਹਿ ਤੇ ਫੇਰ ਆਪਾਂ ਇਹ ਤੋਂ ਬਾਅਦ ਰੋਟੀ ਖਾਵਾਂਗੇ। ਪਾਣੀ ਪਿਆ ਤਾਂ ਅਮਨ ਮੈਂ ਸਾਨੂੰ ਪੀਤਾ ਨਹੀਂ, ਚੱਲ ਪਾਣੀ ਦਿਖਾ ਦਾਂਗੇ। ਤੇ ਮੈਂ ਸਾਨੂੰ ਪਿਆ ਜੀ ਪਾਣੀ ਪਿਆਉਣ ਵਾਲਾ ਹਜੇ ਹਨਾ। ਤੇ ਰਣਵੀਰ ਆਇਆ ਨਹੀਂ ਹਜੇ ਡਿਊਟੀ ਤੋਂ। ਤੇ ਅਸੀਂ ਬਸ ਅਮਨ ਰੋਟੀ ਲੱਗ ਰਹੀ ਹੈ, ਪਾਪੇ ਨੇ ਟੀਵੀ ਲਾ ਰੱਖਿਆ ਹੈ, ਮੈਂ ਤੇ ਮਨਕੀਰਤ ਅਸੀਂ ਕੱਪੜਿਆਂ ਦੀ ਤਹਿ ਲਾਈ ਜਾਂਦੇ ਹਾਂ। ਮੈਂ ਕੱਪੜਿਆਂ ਦੀ ਤਹਿ ਲਾਉਣੀ ਹੈ, ਮਨਕੀਰਤ ਸਾਡਾ ਵੀਡੀਓ ਬਣਾਈ ਜਾਂਦਾ ਹੈ। ਤੇ ਅੱਜ ਕੀ ਮਨਕੀਰਤ ਆਪਦੇ ਵਾਸਤੇ ਖੇਡ ਲਿਆ ਇਹਨੇ, ਪਰ ਦਿਖਾਈ ਹੈ ਨਹੀਂ ਤੁਹਾਡੇ ਨਾਲ। ਤੇ ਮੈਂ ਆਪਦੇ ਵਾਸਤੇ ਲਈ ਆ ਮਤਲਬ ਕਿਵੇਂ
ਖਰਾ ਪਕਾਈ ਹੋ ਗਈ ਮੇਰੀ ਤਾਂ। ਹੈਂ?
ਕਿਵੇਂ
ਉਹ ਜਦੋਂ ਲਿਆਂਦੀ 200 ਦੀ, 200 ਪੈਸੇ ਖਰਚ ਕਰ ਲਏ ਤੇ ਘਰੇ ਲਿਆਂਦੀ ਖਰਾਬ।
ਖਰਾਬ ਨਹੀਂ ਸੀਗੀ ਜੀ ਉਹ ਨਾ, ਪਤਾ ਕੀ ਹੈ, ਜਦੋਂ ਅਸੀਂ ਲੈ ਕੇ ਆਏ ਉੱਥੋਂ ਵੀ ਉਹ ਕਹਿੰਦੇ ਅਸੀਂ ਸੈੱਲ ਪਾ ਕੇ ਨਹੀਂ ਦਿੰਦੇ, ਵੀ ਸੈੱਲ ਤੁਸੀਂ ਬਾਹਰੋਂ ਲੈ ਲਿਓ। ਅਸੀਂ ਕਿਹਾ ਵੀ ਬਾਹਰੋਂ ਲੈ ਲਾਂਗੇ। ਫੇਰ ਅਸੀਂ ਕਾਲਿਆਂ ਦੀ ਆ ਕੇ ਸੈੱਲ ਲੈ ਲਏ ਹਨਾ, ਉਸਦੇ ਗੱਡੀ ਹੈ ਉਹ, ਤੇ ਸੈੱਲ ਲੈ ਲਏ ਜਦੋਂ ਰਿਮੋਟ ਵਾਲੀ ਗੱਡੀ ਹੈ, ਤੇ ਉਹ ਸੈੱਲ ਜਦੋਂ ਪਾਏ ਤੇ ਭਾਈ ਚੱਲੀ ਨਹੀਂ। ਫਿਰ ਇਹ ਤੋਂ ਬਾਅਦ ਮਨਕੀਰਤ ਨੇ ਖੋਲਾ ਖਾਲੀ ਜੀ ਕਰੀ ਰਿਮੋਟ ਦੀ, ਫਿਰ ਇਹਨੇ ਮੱਥਾ ਮੁੱਥਾ ਮਾਰ ਕੇ ਜਵਾਕੜੀ ਨੇ ਫਿਰ ਚਲਾ ਤਾਂ ਲਈ, ਹੁਣ ਤਾਂ ਚੱਲੀ ਜਾਂਦੀ ਹੈ,
ਪਰ ਬੈਕ ਗੇਅਰ ਪੈਂਦਾ ਬਸ।
ਬੈਕ ਹੀ ਚੱਲਦੀ ਹੋਊਗੀ ਇਹ ਗੇਅਰ। ਤੇ ਹੁਣ
ਗਾਹਾਂ ਨੂੰ ਵੀ ਚੱਲਦੀ ਸੀ।
ਤੇ ਮਨਕੀਰਤ ਨੇ ਚਲਾ ਲਈ ਤੇ 200 ਰੁਪਏ ਦੀ ਗੱਡੀ ਲਿਆ ਇਹ, ਊਂ ਤਾਂ ਸੋਹਣੀ ਸੀ ਗੱਡੀ। ਮੈਂ ਹੀ ਇਹਨੂੰ ਆਖਿਆ, ਮੈਂ ਕਿਹਾ ਗੱਡੀ ਲੈ ਲੈ, ਤਾਂ ਜਹਾਜ਼ ਲੈਂਦਾ ਸੀ, ਮੈਂ ਕਿਹਾ ਗੱਡੀ ਸੋਹਣੀ ਆ ਲੈ ਲਾ। ਤੇ ਵਿਚਾਰੇ ਨੇ ਮੱਥਾ ਮੁੱਥਾ ਮਾਰਿਆ ਨਾ, ਸੈੱਲ ਪਾਏ, ਸੈੱਲ ਪਾ ਕੇ ਤੇ ਉਹ ਰਿਮੋਟ ਨੂੰ ਖੋਲਿਆ ਖੁੱਲਿਆ ਤੇ ਮੁੜ ਕੇ ਹੁਣ ਚੱਲ ਰਹੀ ਹੈ, ਬੈਕ ਚੱਲਦੀ ਹੈਗੀ, ਅੱਗੇ ਨੂੰ ਗੇਅਰ ਨਹੀਂ ਪੈਂਦਾ ਉਹਦਾ। ਤੇ ਮੈਂ ਲਾਈਟ ਵੀ ਲਾਤੀ ਮਨਕੀਰਤ ਨੇ, ਦਿਖਾਵਾਂਗੇ ਤੁਹਾਨੂੰ।
ਲਾਈਟ ਲਾਤੀ।
ਤੇ ਮੈਂ ਲਈ ਬਿੰਦੀਆਂ ਦੀ ਡੱਬੀ ਇੱਕ ਬਸ 10 ਰੁਪਈਆਂ ਦੀ, ਮੈਂ ਕੁਛ ਨਹੀਂ ਲਿੱਤਾ ਉਹਦੇ ਵਾਸਤੇ। ਤੇ ਚਾਹ ਅਸੀਂ ਜੂਸ ਪੀਤਾ ਸੀਗਾ ਗੰਨੇ ਦਾ, ਕਿਉਂਕਿ ਉੱਥੇ ਗਰਮੀ ਬਹੁਤ ਜ਼ਿਆਦਾ ਸੀ। ਤੇ ਅਸੀਂ ਤਿੰਨਾਂ ਨੇ ਇੱਕ ਇੱਕ ਗਲਾਸ ਪੀ ਲਿਆ ਮਤਲਬ ਗੰਨੇ ਦਾ, ਦਸਾਂ ਦਸਾਂ ਵਾਲਾ।
ਦਸਾਂ ਵਾਲਾ ਪੀਤਾ ਸੀ ਨਾ।
ਤੇ ਅਮਨ ਸੂਈਆਂ ਲਈ ਆ ਮਤਲਬ ਵਾਲਾਂ ਚ ਲਾਉਣ ਵਾਸਤੇ।
ਤੇ ਮੈਂ ਖੇਡ।
ਕੀਤੂ ਨੇ ਬਸ ਇੱਕ ਗੱਡੀ ਲੈਤੀ, ਇੱਕ ਇੱਕ ਚੀਜ਼ ਲੈਤੀ।
ਸਾਰੇ ਨੇ ਇੱਕ ਇੱਕ ਚੀਜ਼ ਲੈਤੀ ਆ।
ਮੈਂ ਚੂੜੀਆਂ ਪਵਾਉਂਦੀ ਸੀਗੀ ਇੱਧਰਲੇ ਹੱਥ 'ਚ, ਤੇ ਪਰ ਚੂੜੀਆਂ ਨਾ ਕਹਿੰਦੇ ਵੀ ਛੋਟੀਆਂ ਐ, ਤੇ ਬਾਹਲੇ ਸੋਹਣੇ ਸੋਹਣੇ ਕਲਰ ਸੀ, ਜਿਵੇਂ ਕਿ ਹਰਾ ਕਲਰ, ਨਾਭੀ ਕਲਰ, ਇੰਨੇ ਪਿਆਰੇ ਪਿਆਰੇ ਕਲਰ ਸੀ ਚੂੜੀਆਂ ਦੇ।
ਖਾਖੀ ਜਿਹਾ ਸੀ ਨਾ, ਉਹ ਲਾਲ ਜਿਹਾ।
ਤੇ ਹਾਂ, ਲਾਲ ਵੀ ਸੀ, ਜ਼ਹਿਰ ਮੋਰਾ ਜਿਹਾ ਸੀ, ਬੜੇ ਰੰਗ ਸੀਗੇ। ਤੇ ਪਰ ਮੇਰੇ ਚੂੜੀਆਂ ਨਹੀਂ ਆਈਆਂ। ਮੇਰੇ ਤਾਂ ਨਾ ਹੀ ਚਿੱਤ ਖਰਾਬ ਹੋ ਜਾਂਦਾ ਜਦੋਂ ਮੇਰੇ ਚੂੜੀਆਂ ਨਹੀਂ ਆਉਂਦੀਆਂ, ਕਿਉਂਕਿ ਹੱਥ ਭਾਰਾ ਜੀ ਮੇਰਾ, ਪਤਾ ਨਹੀਂ ਕਿਵੇਂ ਹੱਥ ਗੋਲ ਮਟੋਲ ਜਿਹਾ ਹੱਥ ਹੈ। ਇੱਕ ਲੇਡੀਜ਼ ਦੇ ਹੱਥ ਪਤਲੇ ਹੁੰਦੇ, ਲੰਬੀਆਂ ਜਿਹੀਆਂ ਉਂਗਲਾਂ ਹੁੰਦੀਆਂ, ਮੇਰੇ ਹੱਥ ਗੋਲ ਮਟੋਲ ਹੈ।
ਮੰਮੀ ਪਤਾ ਕਿਵੇਂ ਚੜਾਉਂਦੀ ਆ ਹੱਥਾਂ ਤੇ ਚੂੜੀਆਂ?
ਕਿਵੇਂ ਚੜਾਉਂਦੀ?
ਉਹ ਚੜਾ ਕੇ ਦੁਕਾਨ 'ਚ ਚੜਾ ਕੇ ਲਿਆਏ ਸੀ ਕਿ ਦੱਸਿਆ ਸੀ।
ਮੰਮੀ ਦੇ ਹੱਥ ਪਤਲੇ ਆ ਪੁੱਤ, ਮੇਰੇ ਹੱਥ ਮੋਟੇ ਆ।
ਹੱਥ ਪਤਲੇ ਕਰਕੇ ਨਹੀਂ, ਮੰਮੀ ਨਾ ਤੇਲ ਮਸਲ ਕੇ ਫੇਰ ਚੜਾਉਂਦੀ ਆ।
ਯੈਸ। ਨਹੀਂ ਪੁੱਤ, ਉਹ ਕਹਿੰਦੇ ਫੁੱਟ ਜਾਣਗੀਆਂ। ਤੇ ਉਹ ਅਸੀਂ ਆਂਟੀ ਨੂੰ ਮੈਂ ਪੁੱਛਿਆ ਵੀ, ਮੈਂ ਕਿਹਾ ਆਂਟੀ ਮੈਂ ਚੂੜੀਆਂ ਪਾਉਣੀਆਂ ਤੇ ਪਾ ਦਿਓ। ਵਿਚਾਰੀ ਨੇ ਦੋ ਨੇ ਮਤਲਬ ਖੋਲ ਕੇ ਵੀ ਦੇਖੀਆਂ ਹਨਾ, ਕਹਿੰਦੀ ਵੀ ਆਉਂਦੀਆਂ ਨਹੀਂ ਪੁੱਤ, ਕਹਿੰਦੀ ਵੀ ਚੂੜੀਆਂ ਫੁੱਟ ਜਾਣਗੀਆਂ, ਵੀ ਚੱਲ ਮੇਰਾ ਗਰੀਬਣੀ ਦਾ ਨੁਕਸਾਨ ਹੋ ਜਾਊਗਾ। ਤੇ ਮੈਂ ਕਿਹਾ ਰਹਿਣ ਦੇ ਆਂਟੀ, ਵੀ ਤੁਹਾਡਾ ਨੁਕਸਾਨ ਨਹੀਂ ਮੈਂ ਕਰਦੀ ਹੈ ਨਾ, ਚਲੋ ਨਹੀਂ ਆਉਂਦੀਆਂ ਚੂੜੀਆਂ ਨਾ ਆਉਣ। ਤੇ ਬਾਕੀ ਵਾਹਿਗੁਰੂ ਨੇ ਚਾਹਿਆ ਕਦੇ ਚਾਂਦੀ ਦੀ ਚੂੜੀ ਕਰਾ ਕੇ ਪਾ ਲਾਂਗੇ ਆਪਾਂ ਨਾ, ਇਸ ਹੱਥ 'ਚ ਚਾਂਦੀ ਦੀ ਚੂੜੀ, ਇੱਧਰ ਆਪਾਂ ਵੈਸੇ ਨਾਰਮਲ ਚੂੜੀਆਂ ਪਾ ਲਿਆ ਕਰਾਂਗੇ। ਕੰਘੀ ਹੈ ਜੀ ਮੇਰੇ ਹੱਥਾਂ 'ਚ, ਦੋਨਾਂ 'ਚ ਕੰਘੀ ਹੈ ਤੇ ਹੱਥ ਭਾਰੀ ਨੇ, ਤਾਂ ਕਰਕੇ ਚੂੜੀ ਬਹੁਤ ਘੱਟ ਆਉਂਦੀ ਹੈ। ਤੇ ਚੂੜੀਆਂ ਇੰਨੀਆਂ ਕੁ ਸੋਹਣੀਆਂ ਸੀ, ਮੈਨੂੰ ਤਾਂ ਪਸੰਦ ਆ ਗਈਆਂ।
ਉਹ ਦਿਖਾਵਾਂਗੇ ਕਿਦਾਂ ਚੀਜ਼ਾਂ ਆਦੀਆਂ।
ਦਿਖਾ ਦੇ ਪੁੱਤ ਕੋਈ ਨੀ। ਇੰਨੀਆਂ ਕੁ ਜ਼ਿਆਦਾ ਸੋਹਣੀਆਂ ਚੂੜੀਆਂ ਸੀ, ਮੈਨੂੰ ਤਾਂ ਐਂ ਲੱਗੇ ਵੀ ਉਹ ਵੇਲਾ ਕਿਹੜਾ ਜਦੋਂ ਮੇਰੇ ਹੱਥ 'ਚ ਪੈ ਜਾਣ ਚੂੜੀਆਂ ਤੇ ਸੋਹਣੀਆਂ ਲੱਗਣ।
ਜੋ ਵੱਡੇ ਸਾਈਜ਼ ਦੇ ਆਉਂਦੇ, ਭੂਆ ਦਾ ਚਾਅ ਪੂਰਾ ਹੋ ਜਾਂਦਾ।
ਉਹ ਕਹਿੰਦੇ ਹੋਰ ਵੱਡੇ ਸਾਈਜ਼ ਹੈ ਨਹੀਂ ਕਹਿੰਦੇ, ਚੱਲ
ਭੂਆ ਦਾ ਚਾਅ ਪੂਰਾ ਹੋ ਜਾਂਦਾ।
ਹੋਰ ਮੇਰਾ ਤਾਂ ਪੁੱਤ ਚਾਅ ਬਸ ਕਿਸਮਤ ਹੀ ਇਹੋ ਜਿਹੀ ਹੈ, ਚੱਲ ਕੋਈ ਗੱਲ ਨਹੀਂ, ਆਪਾਂ ਖੁਸ਼ ਰਹਿੰਦੇ ਕਿਸੇ ਵੀ ਕੋਈ ਵੀ ਚੀਜ਼ ਆ, ਵਾਹਿਗੁਰੂ ਨੇ ਜੋ ਜਿਵੇਂ ਕੀਤਾ ਠੀਕ ਹੈ, ਵਧੀਆ ਹੈ ਹਨਾ। ਤੇ ਆਪਾਂ ਮਨਕੀਰਤ ਦੀ ਤੁਹਾਨੂੰ ਗੱਡੀ ਵੀ ਦਿਖਾਵਾਂਗੇ। ਤੇ ਬਾਕੀ ਜੀ ਅੱਜ ਦਾ ਬਲੌਗ ਹਨਾ ਆਪਣਾ ਗੁਰੂ ਘਰ ਹੀ ਬਣਿਆ ਸਾਰਾ। ਤੇ ਬਾਕੀ ਜੀ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਹਨਾ।
ਦਿਖਾਈ ਦਿੰਦੇ ਆ।
ਤੇ ਤੁਹਾਨੂੰ ਦਿਖਾਉਣੇ ਆ ਜੀ ਮਨਕੀਰਤ ਦੀ ਖੇਡ, ਚਲਾ ਕੇ ਦਿਖਾਊਗਾ, ਫੇਰ ਮਿਲਦੇ ਆ ਜੀ ਆਪਾਂ। ਲਓ ਜੀ ਮਨਕੀਰਤ ਦਾ ਇਹ ਲਿਆਇਆ ਆਪਦੇ ਵਾਸਤੇ, ਪਤਾ ਨਹੀਂ ਕੀ ਚੀਜ਼ ਹੈ ਨਾ, ਇਹਨੂੰ ਆਪਾਂ ਜੀਪ ਵੀ ਨਹੀਂ ਕਹਿ ਸਕਦੇ, ਕਾਰ ਵੀ ਨਹੀਂ ਕਹਿ ਸਕਦੇ, ਹੋਰ ਹੀ ਚੀਜ਼ ਦਾ ਖਿਡੌਣਾ ਹੈ।
ਆ ਚਲਾ। ਐਵੇਂ ਚੱਲਦੀ ਆ।
ਹੁਣ ਆਈ ਹੈ ਅਮਨ ਤੇ ਪ੍ਰੀਤ ਤੇ
ਆ ਲੈ ਇੱਥੇ।
ਲਾਈਟ ਲਾਤੀ ਕੀਤੂ ਨੇ, ਸਾਰਾ ਦਿਨ ਆਹੀ ਲੱਗਿਆ ਰਿਹਾ। ਤੇ ਬਾਕੀ ਜੀ ਹੈ ਨਾ ਪ੍ਰੀਤ ਵਾਸਤੇ, ਜਸ਼ਨ ਵਾਸਤੇ, ਜੁਗਨੂ ਵਾਸਤੇ, ਮੇਰੀ ਭਤੀਜੀ ਵਾਸਤੇ, ਅਸੀਂ ਉਹਨਾਂ ਵਾਸਤੇ ਕਲਿੱਪ ਲਿਆਂਦੇ ਆ ਤਿੰਨ, ਤੇ ਬਹੁਤ ਸੋਹਣੇ ਸਟੋਨਾਂ ਜਿਹੇ ਵਾਲੇ, ਤੇ ਉਹਨਾਂ ਦੇ ਕਲਿੱਪ ਲਿਆ। ਤੇ ਅਮਨ ਨੇ ਸੂਈਆਂ ਲਿਆਂਦੀਆਂ, ਮੈਂ ਆਪਦੇ ਵਾਸਤੇ ਬਿੰਦੀਆਂ ਲਿਆਂਦੀਆਂ। ਬਸ ਇੰਨਾ ਕੁ ਸਮਾਨ ਲਿਆਏ ਆ ਜੀ ਅਸੀਂ।
ਆਏ ਘੁੰਮਦੇ ਟਾਇਰ।
ਤੇ ਲਓ ਜੀ, ਮਨਕੀਰਤ ਐ ਲਿਆ ਐਡਾ ਸੋਹਣੀ।
ਇਹ ਥੱਲੇ ਚੱਲੂ।
ਤੁਸੀਂ ਕਮੈਂਟ ਕਰਕੇ ਦੱਸਿਓ ਕਿ ਕੀ ਚੀਜ਼ ਹੈ ਨਾ, ਮੈਨੂੰ ਤਾਂ ਇਹ ਹੋਰ ਹੀ ਅਜੀਬ ਤਾਂ ਲੱਗਦੀ ਨਹੀਂ ਕੁਛ ਵੀ। ਤੇ ਬਸ ਚਲੋ ਖੇਡੀ ਜਾਊਗਾ ਇਹਦੇ ਨਾਲ।
ਮੈਨੂੰ ਸੋਹਣੀ ਲੱਗੀ। ਹੈਲੀਕਾਪਟਰ ਲੈਂਦਾ ਸੀ ਉਹ।
ਜੋ ਉਹਨਾਂ ਦੇ ਪ੍ਰੀਤ ਹੋਰਾਂ ਦੇ ਕਲਿੱਪ ਕਿੱਥੇ ਹੈ? ਤੇ ਲਓ ਜੀ, ਕੁੜੀਆਂ ਵਾਸਤੇ ਆਪਾਂ ਤਿੰਨਾਂ ਵਾਸਤੇ ਇਹ ਲਿਆਂਦੇ ਆ, ਜਸ਼ਨ ਦਾ, ਪ੍ਰੀਤ ਦਾ ਕਲਿੱਪ ਹੈ ਤੇ ਇਹ ਹੈਗਾ ਜੁਗਨੂ ਦਾ, ਮੇਰੀ ਭਤੀਜੀ ਦਾ। ਤੇ ਤਿੰਨਾਂ ਵਾਸਤੇ ਐਵੇਂ ਸਟੋਨ ਵਾਲੇ ਬਲੈਕ ਸਟੋਨ ਲੱਗੇ ਹੋਏ ਆ ਤੇ ਇਦਾਂ ਕਰਕੇ ਲਿਆਂਦੇ ਅਸੀਂ ਇਹ ਹਨਾ। ਤੇ ਬਾਕੀ ਪ੍ਰੀਤ ਨੂੰ ਮੈਂ ਫੋਟੋਆਂ ਭੇਜਦਾ ਸੀ, ਕਹਿੰਦੀ ਮੰਮਾ ਮੈਨੂੰ ਪਸੰਦ ਆ, ਬਹੁਤ ਸੋਹਣੇ ਐ। ਤੇ ਮੈਂ ਕਿਹਾ ਠੀਕ ਹੈ ਪੁੱਤ। ਤੇ ਜਸ਼ਨ ਦੀ ਮਾਮੀ ਕਹਿੰਦੀ ਵੀ ਮੈਂ ਗਿਫਟ ਹੀ ਸਮਝੋ ਇੱਕ ਤਰ੍ਹਾਂ ਹਨਾ, ਵੀ ਗਿਫਟ ਹੀ ਦੇਤਾ ਮੈਂ ਤੇ ਬੱਚਿਆਂ ਨੂੰ। ਮੈਂ ਕਿਹਾ ਚੱਲ ਇੰਨਾ ਹੀ ਵਾਧੂ ਆ, ਬਸ ਪਿਆਰ ਹੀ ਚਾਹੀਦਾ ਨਾ, ਗਿਫਟ ਕੀ ਕਰਨੇ ਹੁੰਦੇ ਆ। ਤੇ ਇੰਨਾ ਕੁ ਸਮਾਨ ਲਿਆਂਦਾ ਜੀ ਆਪਾਂ, ਤੇ ਬਹੁਤ ਸੋਹਣੇ ਆ ਨਾ, ਕਮੈਂਟ ਕਰਕੇ ਦੱਸਿਓ ਵੀ ਕੁੜੀਆਂ ਦੇ।
ਆ ਮੈਨੂੰ
ਮੈਂ ਆਂਹਦੀ ਆ ਵੀ
ਮੈਂ ਗਾਹਾਂ ਨੂੰ ਚਲਾਉਣ ਲੱਗਿਆ, ਫੇਰ ਵੀ ਨਹੀਂ ਚੱਲੀ।
ਕਲਿੱਪ ਬਹੁਤ ਸੋਹਣੇ ਕੁੜੀਆਂ ਦੇ ਹਨਾ, ਸਾਰਿਆਂ ਨੂੰ ਇਹਨਾਂ ਦੀ ਕੁੜੀਆਂ ਦੀ ਜ਼ਿਆਦਾ ਟੌਰ ਆ ਸਾਡੀਆਂ ਦੀ। ਤੇ ਮਨਕੀਰਤ ਇਹ ਲਿਆਇਆ। ਤੇ ਅੱਜ ਇੰਨੀ ਕੁ ਜ਼ਿਆਦਾ ਗਰਮੀ ਸੀ ਜੀ, ਸਾਰਾ ਦਿਨ ਗਰਮੀ 'ਚ ਫਿਰਦੇ ਰਹੇ ਹਨਾ, ਤੇ ਬਸ ਗਰਮੀ ਨੇ ਨਾ ਬੁਰਾ ਹਾਲ ਹੀ ਕਰਤਾ ਜਮਾਂ। ਤੇ ਬਾਕੀ ਇੰਨਾ ਕੁ ਸਮਾਨ ਲਿਆਂਦਾ ਆਪਾਂ ਖਰੀਦਦਾਰੀ ਕਰਕੇ ਤੇ ਚਲੋ ਹਨਾ ਗੁਰਦੁਆਰਾ ਸਾਹਿਬ ਜਾਏ। ਮੈਂ ਤਾਂ ਨਾ ਮਤਲਬ ਪਹਿਲਾਂ ਗਈ ਹੋਈ ਸੀ ਜਦੋਂ ਮੇਰੀ ਦਾਦਾ ਦਾਦੀ ਸੀਗੇ ਹਨਾ, ਉਦੋਂ ਜਿੰਦਾ ਸੀਗੇ ਦਾਦੀ, ਉਹਨਾਂ ਦੇ ਨਾਲ ਗਈ ਸੀ, ਉਦੋਂ ਅਸੀਂ ਕੁਆਰੀਆਂ ਸੀ ਹਨਾ। ਇੱਕ ਵਾਰੀ ਬਸ ਮਤਲਬ ਵਾਲੇ ਗਈ ਹੋਈ ਹਾਂ, ਤੇ ਜਾਂ ਹੁਣ ਦੂਜੀ ਵਾਰ ਹੁਣ ਅਮਨ ਦੇ ਨਾਲ ਗਈ ਹਾਂ ਮੈਂ। ਤੇ ਬਹੁਤ ਵਧੀਆ ਗੁਰੂ ਘਰ ਆ ਨਾ, ਬਹੁਤ ਸੋਹਣਾ ਗੁਰੂ ਘਰ ਆ ਤੇ ਦਰਸ਼ਨ ਕਰਿਆ ਆਏ ਆਪਾਂ ਹਨਾ। ਤੇ ਮੈਂ ਤਾਂ ਕਹਿਣੀ ਅੱਜ ਵੀ ਇੰਨਾ ਕੁ ਭਾਗਾਂ ਵਾਲਾ ਦਿਨ ਸੀ ਹਨਾ, ਵੀ ਜਿਹੜਾ ਮੈਂ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ ਹੀ ਹਨਾ, ਤੇ ਜਾਇਆ ਇਹ ਟਾਈਮ ਚੋਂ ਟਾਈਮ ਕੱਢ ਕੇ ਅਸੀਂ। ਤੇ ਅਸੀਂ ਨਣਦ ਭਰਜਾਈ ਨੇ ਫਟਾਫਟ ਸਵੇਰੇ ਕੰਮ ਕਰ ਲੈਣਾ ਸਾਰਾ। ਮੈਂ ਕਿਹਾ ਅਮਨ ਸਫਾਈ ਦੀ ਟੈਨਸ਼ਨ ਨਾ ਲੈ, ਤੂੰ ਕੱਪੜੇ ਧੋ ਦੇ, ਆਪਦਾ ਦੂਜਾ ਕੰਮ ਨਿਬੇੜ ਲਾ। ਤੇ ਮੈਂ ਫਿਰ ਸਵੇਰੇ ਉੱਠ ਕੇ ਨਾ ਬਸ ਝਾੜੂ ਕੱਢ ਕੇ ਤੇ ਫਟਾਫਟ ਮੈਂ ਕਿਹਾ ਸਫਾਈ ਮੈਂ ਆਪੇ ਕਰ ਦੂੰਗੀ ਤੇ ਤੂੰ ਦੂਜਾ ਕੰਮ ਫਟਾਫਟ ਨਿਬੇੜ ਲਾ। ਤੇ ਅਮਨ ਨੇ ਦੂਜਾ ਕੰਮ ਨਿਬੇੜ ਲਿਆ ਤੇ ਆਪਾਂ ਸਾਫ ਸਫਾਈ ਵਾਲਾ ਨਿਬੇੜ ਲਿਆ। ਤੇ ਅਸੀਂ 8:30 9 ਵਜੇ ਅਸੀਂ ਬੱਸ ਸਟੈਂਡ ਤੇ ਜਾ ਵੜੇ ਸੀਗੇ। ਤੇ
ਨਹੀਂ ਜੇ ਆਪਾਂ ਆਟੋ ਨਾ ਫੜਦੇ ਫੇਰ।
ਹਾਂ, ਜੇ ਅਸੀਂ ਆਟੋ ਨਾ ਕਰਾਉਂਦੇ ਸਾਡੀ ਬੱਸ ਟੱਪ ਜਾਂਦੀ, ਤੇ ਸਾਨੂੰ 9 ਵਾਲੀ ਬੱਸ ਮਿਲ ਗਈ ਸੀ ਵਧੀਆ ਮੌਕੇ ਦੀ, ਤੇ ਅਸੀਂ ਟਾਈਮ ਨਾਲ ਹੀ ਜਾ ਵੜੇ ਸੀ ਵਧੀਆ ਨਾ, ਅਰਦਾਸ 'ਚ ਸ਼ਾਮਲ ਹੋਏ ਅਸੀਂ ਵਧੀਆ ਹਨਾ, ਬੈਠੇ ਰਹੇ ਤੇ ਵਧੀਆ ਗੁਰੂ ਘਰ ਦੇਖਿਆ ਤੇ ਪਾਠ ਸੁਣੇ ਹਨਾ, ਜਿਵੇਂ ਕਿ ਬਾਬਾ ਜੀ ਪਾਠ ਕਰ ਰਹੇ ਸੀਗੇ ਤੇ ਅਰਦਾਸ 'ਚ ਸ਼ਾਮਲ ਹੋਏ।
ਮੈਂ ਖੇਡ ਮੇਲਾ ਕਿੱਡਾ ਵੱਡਾ ਸੀ।
ਤੇ ਮੈਂ ਕਹਿੰਦੀ ਹਾਂ ਵਾਹਿਗੁਰੂ ਹਨਾ ਵੀ ਮੈਂ ਤੇ ਇੱਕ ਸੁੱਖ ਸੁੱਖ ਕੇ ਆਈ ਹਾਂ ਵੀ ਮੇਰੀ ਸੁੱਖ ਜਲਦੀ ਤੋਂ ਜਲਦੀ ਵਾਹਿਗੁਰੂ ਪੂਰੇ ਕਰ ਦਿਓ ਹਨਾ। ਤੇ ਕਰਨਗੇ ਵਾਹਿਗੁਰੂ ਇਹ ਚੀਜ਼ ਤਾਂ ਹਨਾ, ਵੀ ਜੇ ਆਪਾਂ ਮਨ 'ਚ ਕੁਛ ਧਿਆ ਕੇ ਜਾਂਦੇ ਹਾਂ ਤੇ ਪੂਰੀ ਜ਼ਰੂਰ ਹੁੰਦੀ ਹੈ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਹਾਂ ਨਾ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰ ਲਿਓ ਤੇ ਸੋਹਣੇ ਸੋਹਣੇ ਕਰਿਆ ਕਰੋ ਜੀ ਕਮੈਂਟ। ਤੇ ਬਾਕੀ ਜੀ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਹਨਾ। ਤੇ ਬਾਕੀ ਜਿਹੜੇ ਭੈਣ ਭਰਾ ਨਵੇਂ ਆਉਂਦੇ ਆਪਣੇ ਚੈਨਲ ਤੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਪਹੁੰਚਾ ਦਿਓ ਜੀ ਆਪਾਂ ਨੂੰ ਆਪਣੀ ਮੰਜ਼ਿਲ ਤੱਕ। ਤੇ ਕਰਨਾ ਜੀ ਆਪਾਂ ਫਿਰ ਜਸ਼ਨ ਦਾ ਸੁਪਨਾ ਵੀ ਜਲਦੀ ਤੋਂ ਜਲਦੀ ਪੂਰਾ ਕਰਾਂਗੇ ਹਨਾ, ਜਿਹੜਾ ਕਿ ਜਸ਼ਨ ਦੇ ਆਪਾਂ ਕੁਛ ਸੋਚਿਆ ਸੀਗਾ ਜਨਮ ਦਿਨ ਵਾਸਤੇ, ਤੇ ਜੇ ਜਨਮ ਦਿਨ ਵੇਲੇ ਪੇਮੈਂਟ ਆ ਗਈ ਤਾਂ ਆਪਾਂ ਉਦੋਂ ਜਸ਼ਨ ਦਾ ਸੁਪਨਾ ਪੂਰਾ ਕਰਾਂਗੇ ਹਨਾ। ਤੇ ਤੁਹਾਨੂੰ ਪਤਾ ਹੀ ਹੈ ਜੀ ਹਨਾ, ਜਸ਼ਨ ਨੇ ਤੇ ਪ੍ਰੀਤ ਨੇ ਕੜੇ ਮੰਗੇ ਮੈਥੋਂ ਚਾਂਦੀ ਦੇ, ਕਹਿੰਦੇ ਮੰਮਾ ਸਾਡਾ ਨਾਮ ਵਗੈਰਾ ਲਿਖਿਆ ਹੋਵੇ ਕੜਿਆਂ ਤੇ, ਚਾਂਦੀ ਦਿਆਂ ਤੇ, ਵੀ ਸਾਨੂੰ ਕੜੇ ਦੇ ਦੀਂ।
ਜਲਦੀ ਪੇਮੈਂਟ ਆ ਜਾਊ ਭੂਆ।
ਮੈਂ ਕਿਹਾ ਜੇ ਤਾਂ ਪੁੱਤ ਜਨਮ ਦਿਨ ਤੋਂ ਪਹਿਲਾਂ ਪੇਮੈਂਟ ਆ ਗਈ ਤਾਂ ਜ਼ਰੂਰ, ਤੇ ਜੇ ਮਤਲਬ ਪੇਮੈਂਟ ਲੇਟ ਹੋ ਗਈ ਤਾਂ ਬਾਕੀ ਜਿਹੜਾ ਵੀ ਮੈਂ ਕਿਹਾ ਵਾਅਦਾ ਕਰਿਆ ਪੂਰਾ ਕਰੂੰਗੀ ਮੈਂ ਹਨਾ, ਤੇ ਆਪਾਂ ਬਾਅਦ ਚੋਂ ਹਨਾ ਜਸ਼ਨ ਨੂੰ ਗਿਫਟ ਦੇ ਦਾਂਗੇ। ਤੇ ਚਲੋ ਜੀ, ਸਪੋਰਟ ਕਰੋ ਆਪਣੇ ਚੈਨਲ ਨਾਲ ਤੇ ਸੋਹਣੇ ਸੋਹਣੇ ਕਰਿਆ ਕਰੋ ਕਮੈਂਟ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦਾ ਇੱਥੇ ਐਂਡ ਕਰਦੇ ਆਂ, ਮਿਲਾਂਗੇ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।